ਤਾਡੀ ਲੋਟ ਹੋਈ ਸੀ ਤੇ ਮਤਲਬ ਹਲ ਹੋ ਗਿਆ ਮੰਤਰੀ ਸਾਹਿਬਾ ਕੀ ਕਰਜੋ ਹਾਂਜੀ ਇਹ ਮੇਰੇ 4 ਦਿਨ ਪਹਿਲਾਂ ਦੁਕਾਨ ਤੇ ਲੋਟੋ ਗਏ ਸੀ ਮੰਤਰੀ ਸਾਹਿਬ ਨੇ ਅਫਸਰਾਂ ਦੀ ਡਿਊਟੀ ਲਾ ਕੇ ਤੇ ਤਕਰੀਬਨ ਸਾਰਾ ਸਮਾਨ ਸਾਰੇ ਬੰਦੇ ਫੜੇ ਗਏ ਸਾਰਾ ਸਮਾਨ ਵੀ ਰਿਕਵਰ ਕਰਵਾ ਦਿੱਤਾ ਤੇ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਤੇ ਡਿਪਟੀ ਸਾਹਿਬ ਦਾ ਜਿਨ੍ਹਾਂ ਨੇ ਬਹੁਤ ਮੇਰਾ ਸਾਥ ਦਿੱਤਾ ਤੇ ਮੈਨੂੰ ਦਲਾਸਾ ਦਿਵਾ ਕੇ ਚੋਰ ਫੜ ਲਏ ਆ ਤੇ ਸਮਾਨ ਵਾਪਸ ਕਰਾਣਗੇ ਛੇਤੀ। ਇੱਕ ਬਿੰਦੂ ਤੁਹਾਡੀ ਫਰਵਾਦ ਦੀ ਲੁੱਟ ਹੋਈ ਸੀ ਟੀਦਾ ਵਿਆਹ ਕਰਾ ਕਾ ਜੀ ਹੁਣ ਸੋਲਵ ਕਰ ਲਿਆ ਮੰਤਰੀ ਜੀ ਹੁਣ ਕੀ ਕਹੋਗੇ? ਹਾਂ ਜੀ ਵੀਰ ਜੀ ਇਹ ਵੀ ਕੁਝ ਮੇਰੀਆਂ ਪਿੱਛੇ ਜੇ ਮੈਸੇਜ ਐਕਸਪਾਇਰ ਹੋ ਗਈ ਸੀ ਉਹਨਾਂ ਦੀਆਂ ਨਿਸ਼ਾਨੀਆਂ ਸੀ। ਜ਼ਿਆਦਾਤਰ ਸਾਨੂੰ ਇਹਦੇ ਇੱਕ ਦਿਨ ਥੋੜੇ ਰਹਿ ਗਏ। ਇਸ ਕਰਕੇ ਚਲੋ ਅਸੀਂ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਚੋਰ ਫੜ ਲਏ ਆ ਤੇ ਵਿਸ਼ਵਾਸ ਦਵਾਇਆ ਤੋਂ ਮੈਂ ਬੇਨਤੀ ਵੀ ਕਰਦਾ ਕਿ ਕਿਉਂਕਿ 15 ਦਿਨ ਰਹਿ ਗਏ ਕਿ ਛੇਤੀ ਤੋਂ ਛੇਤੀ ਜਿਹੜਾ ਜਿਹੜਾ ਮੇਰਾ ਦਿੱਤਾ ਜਿਹੜਾ ਸੋਨਾ ਜਿੰਨਾ ਸਫਲਾ ਹੋ ਜੈਮ ਨੂੰ ਹੋਰ ਪੈਸੇ ਨਾ ਖਰਚਨੇ ਪੈਣ। ਸੋ ਮੈਂ ਇਹਨਾਂ ਦਾ ਫਿਰ ਇੱਕ ਵਾਰ ਸਾਰੀ ਪੁਲਿਸ ਦਾ ਤੇ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ। ਲੋਕ ਕੋਈ ਸੀ ਕੀ ਕਰਾਂ। ਮੈਂ ਅਸਲ ਵਿੱਚ ਨਾਲੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਜੂਲੋ ਪਿਛਲੇ ਦਿਨੀ 4 ਦਿਨ ਪਹਿਲਾਂ ਲੋਟ ਹੋਈ ਦੀਪਕੋਣਾ ਦੇ ਮੈਂ ਉੱਥੇ ਆਇਆ ਸੀਗਾ। ویسੇ ਤੇ ਮੈਂ ਪਹਿਲਾਂ ਹੀ ਇਹਨਾਂ ਨੂੰ ਮਿਲਿਆ ਸੀਗਾ। ਪਰ ਕਿਉਂਕਿ ਮੈਂ ਅਫਸਰ ਦੇ ਦਾਲ ਸੰਪਰਕ ਦੇ ਵਿੱਚ ਸੀਗਾ। ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਨਾ ਕਿਸ ਤਰ੍ਹਾਂ ਦੇ ਬੰਦੇ ਜਿਹੜੇ ਆ ਫੜੇ ਜਾਣ ਕਿਉਂਕਿ ਦਿਨ ਦਿਹਾੜੇ ਲੁੱਟ ਹੋਈ ਆ ਤੇ ਮਤਲਬ ਠੀਕ ਨਹੀਂ ਗਾ ਉਹ ਸਾਡੇ ਪੁਲਿਸ ਨੇ ਸਾਡੇ ਐਸਐਸਪੀ ਸਾਹਿਬ ਨੇ ਡੀਆਈਜੀ ਸਾਹਿਬ ਨੇ ਸਾਡੇ ਡੀਐਸਪੀ ਸਾਹਿਬ ਅਜੇ ਨਾਲ ਆ ਗੁਰਿੰਦਰ ਸਿੰਘ ਜੀ ਸਾਰਿਆਂ ਨੇ ਇੱਕ ਟੀਮ ਵਰਕ ਕਰਕੇ ਹਡੇਗੜ ਚੂੜੀਆਂ ਕਿਉਂਕਿ ਇਸ ਇਲਾਕੇ ਦੇ ਹੀ ਇੱਧਰ ਤੋਂ ਹੀ ਗਏ ਹੋ ਦੋ ਜ਼ਿਲ੍ਹਿਆਂ ਦੀ ਪੁਲਿਸ ਨੇ ਐਸਐਸਪੀ ਮਟਾਲੇ ਦੇ ਵੀ ਧੰਵਾਦੀ ਆ ਇੰਨੇ ਨੇ ਦਲਕੇ ਪ੍ਰੋਟੈਸਟ ਕਰਕੇ ਉਹ ਬੰਦੇ ਜਿਹੜੇ ਆ ਉਹ ਫੜ ਲਏ ਉਹ ਜਿਹੜੀ ਸਾਡੀ ਇੱਥੋਂ ਉਹਨਾਂ ਨੇ ਚਾਂਦੀ ਤੇ ਸੋਨਾ ਜਿਹੜਾ ਲੁੱਟਿਆ ਸੀਗਾ ਉਹ ਵੀ ਬਦਾਮਤ ਕਰ ਲਿਆ ਵਾਪਸ ਕਰਾਵਾਂਗੇ ਇਹ ਨਹੀਂ ਇਹ ਤੋਂ ਪਹਿਲਾਂ ਵੀ ਇੱਕ ਵਾਰ ਲੁੱਟ ਹੋਈ ਸੀ ਉਹ ਵੀ ਬੰਦੇ ਅਸੀਂ ਫੜ ਲਏ ਸੀਗੇ ਉਹਦੇ ਜਿਹੜੇ ਬੰਦੇ ਅੱਜ ਵੀ ਮੈਨੂੰ ਡਿਪਟੀ ਸਾਹਿਬ ਦੱਸ ਰਹੇ ਨੇ ਕਿ ਮੇਟਰਲੀ ਉਹ ਅਮਲੀ ਟਾਇਪ ਦੇ ਬੰਦੇ ਆ ਜਿਨ੍ਹਾਂ ਨੇ ਉਹ ਬਦਵਾਦਤ ਕੀਤੀ ਆ ਪਰ ਪੁਲਿਸ ਸਾਡੀ ਪੰਜਾਬ ਪੁਲਿਸ ਅੱਜ ਬਾਤ ਬਾਤ ਤਾਂ ਹੀ ਕਹਿੰਦੇ ਆ ਕਿ ਪੰਜਾਬ ਪੁਲਿਸ ਸਾਡੀ ਇਸ ਮਤਲਬ ਕਾਰਗਰ ਹੈਗੀ ਆ ਸਾਡੀ ਇਸ ਲੈਵਲ ਦੀ ਪੁਲਿਸ ਆ ਇਸ ਲੈਵਲ ਦੀ ਫੋਰਸ ਚਾਹ ਕੋ ਹੱਦ ਤਰਾਂ ਦੇ ਸਥਿਤੀ ਨੂੰ ਹੱਦ ਤਰਾਂ ਦੇ ਬੈਡ ਐਲੀਮੈਂਟਾਂ ਨਾਲ ਦੇ ਜੱਠਲੀ ਉਹ ਪੂਰੀ ਪਾਵਨ ਫੁੱਲ ਆ ਸੋ ਉਹਨਾਂ ਨੇ ਮੇਰ ਤੱਕ ਆ ਕੇ ਚਾਰ ਦਿਨ ਚ ਕੇਸ ਜਿਹੜਾ ਉਹ ਟ੍ਰੇਸ ਕਰਤਾ ਮੈਂ ਸਾਦੇ ਅਧਿਕਾਰੀਆਂ ਦਾ ਵੀ ਤਨਦੀ ਆ ਔਰ ਮੈਂ ਪਤਾ ਜੀ ਨੂੰ ਮਿਲਣ ਆਇਆ ਸੀ ਇਹਨਾਂ ਨੂੰ ਕਾ ਕੇ ਜਿਹੜਾ ਤੁਹਾਡਾ ਸਮਾਨ ਹੈ ਜਲਦੀ ਤੁਹਾਨੂੰ ਉਹ ਕਲੋਨੀ ਪਰਕੇ ਦਾ ਪੂਰੀ ਕਰਕੇ ਤੁਹਾਨੂੰ ਜਿਹੜਾ ਮਿਲ ਜਾਊਗਾ ਇਸ ਕਰਕੇ ਇੱਕ ਬਤੂੰਦੀ ਲੋੜ ਨਹੀਂ ਸਮਾਜ ਵਿਰੋਧੀ ਤਾਤ ਇਦਾਂ ਦਾ ਕੰਮ ਕਰਦੇ ਆ ਪਰ ਅਸੀਂ ਲੋਕਾਂ ਦੇ ਨਾਲ ਆ ਸਾਡੀ ਪੁਲਿਸ ਲੋਕਾਂ ਦੇ ਨਾਲ ਆ ਸਾਡਾ ਪੂਰਾ ਖਿਆਲ ਹੈ ਕਿ ਅੱਗੇ ਤੋਂ ਵੀ ਕੋਈ ਵਾਅਦਾ ਤਦਾ ਹੋਵੇ ਸ਼ਹਿਰ ਦੇ ਵਿੱਚ ਅਸੀਂ ਹਮੇਸ਼ਾ ਖਿਆਲ ਰੱਖਦੇ ਪਰ ਕਦੀ ਨਾ ਕਦੀ ਕੋਈ ਸ਼ਤਾਨ ਬੰਦੇ ਇਦਾਂ ਦੀ ਕਾਰਵਾਈ ਕਰ ਜਾਂਦੇ ਆ ਪਰ ਕੋਈ ਨਹੀਂ ਅਸੀਂ ਵੀ ਉਸੇ ਦੇ ਉਹਨਾਂ ਨੂੰ ਕਿੱਤੀਓ ਫੜ ਕੇ ਜਰਾ ਲਾਇਆ ਉਹਨੇ ਸੋ ਮੈਂ ਇਸ ਕਰਕੇ ਮਾਜ ਨਾਲ ਇਹਨਾਂ ਕੋਲ ਆਇਆ ਸੀ